ਅੰਮ੍ਰਿਤਸਰ ਦੇ ਵਿਧਾਨ ਸਭਾ ਖੇਤਰ ਰਾਜਾਸਾਂਸੀ ਦੇ ਅਧੀਨ ਪੈਂਦੇ ਪਿੰਡ ਜਸਤਰਵਾਲ ਦੇ ਵਿੱਚ ਪਹਿਲ ਕਦਮੀ ਕਰਦੇ ਹੋਏ ਸਰਬਸੰਮਤੀ ਦੇ ਆਧਾਰ ਤੇ ਸਰਪੰਚ ਨਵਾਂ ਚੁਣ ਲਿਆ ਗਿਆ ਹੈ। ਨਵੇਂ ਸਰਪੰਚ ਪਲਵਿੰਦਰ ਸਿੰਘ ਨੂੰ ਆਪਸੀ ਭਾਈਚਾਰਾ ਕਾਇਮ ਰੱਖਦੇ ਹੋਏ ਪਿੰਡ ਵਾਸੀਆਂ ਦੇ ਵੱਲੋਂ ਬੜੇ ਹੀ ਮਾਣ ਸਨਮਾਨ ਦੇ ਨਾਲ ਪਲਵਿੰਦਰ ਸਿੰਘ ਨੂੰ ਨਵਾਂ ਸਰਪੰਚ ਚੁਣਿਆ ਗਿਆ ਹੈ। ਨਵੇਂ ਸਰਪੰਚ ਬਣਦਿਆਂ ਹੀ ਪਲਵਿੰਦਰ ਸਿੰਘ ਨੇ ਸਮੂਹ ਪਿੰਡ ਵਾਸੀਆਂ ਅਤੇ ਸਰਦਾਰ ਬਲਦੇਵ ਸਿੰਘ ਮਿਆਦੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਨੇ ਆਮ ਜਨਤਾ ਨੂੰ, ਪਿੰਡ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਕਿਸੇ ਦੇ ਨਾਲ ਵੀ ਜਾਤ ਪਾਤ ਤੇ ਪਾਰਟੀਬਾਜ਼ੀ ਦਾ ਵਿਤਕਰਾ ਨਹੀਂ ਕੀਤਾ ਜਾਏਗਾ ਅਤੇ ਹਮੇਸ਼ਾ ਹੀ ਪਿੰਡ ਵਾਸੀਆਂ ਦਾ ਪਹਿਲ ਕਦਮੀ ਦੇ ਆਧਾਰ ਤੇ ਹਰ ਕਦਮ, ਹਰ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਉਹਨਾਂ ਨੇ ਕਿਹਾ, ਉਹਨਾਂ ਨੇ ਆਮ ਹਰ ਇੱਕ ਜਨਤਾ ਨੂੰ ਅਪੀਲ ਕੀਤੀ ਕਿ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਸਰਬਸੰਮਤੀ ਆਧਾਰ ਤੇ ਸਰਪੰਚ ਚੁਣੇ ਜਾਣ, ਤਾਂ ਜੋ ਹਰ ਇੱਕ ਨੂੰ ਵਿਕਾਸ ਦੀਆਂ ਲਕੀਰਾਂ ਉੱਪਰ ਉੱਠਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਹਰ ਪਿੰਡ ਵਿੱਚ ਫਿਰਕਾਪਰਸਤੀ ਅਤੇ ਊਚ ਨੀਚ ਜਾਤ ਪਾਤ ਦੀਆਂ ਭਾਵਨਾਵਾਂ ਨਹੀਂ ਹੋਣੀਆਂ ਚਾਹੀਦੀਆਂ ਅਤੇ ਉਹਨਾਂ ਨੇ ਸਮੂਹ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਹਰ ਪੱਖੋਂ ਪਿੰਡ ਦਾ ਵਿਕਾਸ ਕਰਨ ਦਾ ਪੂਰਾ ਪੂਰਾ ਭਰੋਸਾ ਦਿੱਤਾ। ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ, Texla tv Live.
ਹਾਂਜੀ, ਹਾਂਜੀ, ਵਾਹਿਗੁਰੂ ਜੀ। ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ। ਮੈਂ ਪਲਵਿੰਦਰ ਸਿੰਘ, ਪਿੰਡ ਜਸਤਰਵਾਲ। ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਅੱਜ ਮੈਨੂੰ ਸਰਪੰਚ ਚੁਣਿਆ ਗਿਆ ਆ। ਸਾਰੀਆਂ ਹੀ ਪਾਰਟੀਬਾਜ਼ੀ ਤੋਂ ਉੱਠ ਕੇ ਮੈਂ ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਵੀ ਮੈਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਬਹੁਤ ਬਹੁਤ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਤੇ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਮੈਂ ਸਰਦਾਰ ਬਲਦੇਵ ਸਿੰਘ ਮਿਆਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ ਇਸ ਕਾਰਜ ਨੂੰ ਪੂਰਾ ਕਰਨ ਦੇ ਵਿੱਚ।
ਠੀਕ ਹੈ। ਇੱਕ ਮਿੰਟ। ਬੈਟ ਕਰਨੀ।
ਨੰਬਰਦਾਰ ਕਰਨੈਲ ਸਿੰਘ, ਪਿੰਡ ਜਸਤਰਵਾਲ ਦਾ ਹਾਂ। ਅੱਜ ਸਾਡੇ ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਸਰਦਾਰ ਪਲਵਿੰਦਰ ਸਿੰਘ ਨੂੰ ਸਰਪੰਚ ਚੁਣਿਆ। ਸਾਨੂੰ ਆਸ ਆ ਕਿ ਸਾਰੇ ਪਿੰਡ ਦਾ ਸਹਿਯੋਗ ਦੇ ਨਾਲ ਬਣੇ ਨੇ, ਸਾਰੇ ਪਿੰਡ ਦਾ ਕੰਮ ਐਨ ਨੇਕ ਨੀਤ ਨਾਲ ਕਰਨਗੇ ਤੇ ਗਾਂਹ ਵਾਸਤੇ ਵੀ ਆਪਣੀ ਸੋਭਾ ਖੱਟਣਗੇ। ਸਾਡੇ ਪਿੰਡ ਤੇ ਮਾਣ ਆ, ਜਿਨ੍ਹਾਂ ਨੇ ਸਾਰੇ ਪਿੰਡ ਨੇ ਸਹਿਯੋਗ ਦੇ ਕੇ ਇੱਕ ਨੂੰ ਚੁਣਿਆ, ਉਹ ਦੂਜਾ ਬੰਦਾ ਕੋਈ ਵੀ ਕੰਮ ਨਹੀਂ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਾਰੇ ਨਗਰ ਦਾ। ਸੋ ਜਿਨ੍ਹਾਂ ਨੇ ਆਪਣੇ ਬਲਦੇਵ ਸਿੰਘ ਮਿਆਦੀਆਂ ਨੇ ਉਹਦੇ ਰਹਿਨੁਮਾਈ ਹੇਠ ਇਹਨਾਂ ਨੇ ਸਰਪੰਚ ਚੁਣਿਆ ਤੇ ਆਪਾਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਛੱਡੀ ਜਾਓ ਨਾਲੋਂ ਨਾਲ ਹੀ।
ਬੋਲੇ ਸੋ ਨਿਹਾਲ। ਥੋੜਾ ਪਿਛਾਂਹ ਹੋ, ਗੁਰਦੁਆਰੇ ਪਿੱਛੇ ਜਾ ਸਾਰੇ।
ਆ ਥੋੜਾ ਪਿਛਾਂਹ ਜੱਗੇ।
ਸਾਰਾ ਫੋਟੋ ਇਹ ਇੱਧਰ ਵੇਖ ਕੇ ਸਾਰੇ ਪਰੋ ਹਰ।
ਕਹਿੰਦੇ
ਪਿੱਛੇ ਕੁਰਸੀ ਜੇ। ਹਾਂਜੀ ਹਾਂਜੀ ਹਾਂਜੀ। ਠੀਕ।
ਪਾ ਦੋ, ਪਾ ਦੋ ਭਾਜੀ। ਬਸ ਬਸ, ਓਕੇ ਓਕੇ, ਠੀਕ ਹੈ। ਸਤਿ ਸ੍ਰੀ ਅਕਾਲ।